ਪੰਨੀਤਕੌਰ ਜੀ 5 ਸਾਲ ਮੈਂਬਰ ਪਾਰਲੀਮੈਂਟ ਰਹੇ ਆ ਕਾਂਗਰਸ ਪਾਰਟੀ ਵੱਲੋਂ ਮੈਨੂੰ ਦੱਸੋ ਤੁਸੀਂ ਇੱਕ ਵੀ ਦੇ ਨਾ ਦੱਸੋ ਜੀ ਕਦੇ ਆਉਦੇ ਨਹੀਂ ਸੀ ਜਨਾਬੇ ਚ ਕੀ ਹੋਇਆ ਕਿ 6 ਮਹੀਨੇ ਬਾਅਦ ਸਾਲ ਬਾਅਦ ਪਹਿਲੇ ਮੈਂਬਰ ਪਾਰਲੀਮੈਂਟ ਲੱਗਦਾ 5 ਗੇੜੇ ਨਹੀਂ ਮਾਰੇ ਉਹਨਾਂ ਨੇ 5 ਸਾਲਾਂ ਚ ਇਹ ਮੌਕੇ ਤੇ ਆ ਕੇ ਪੈਸੇ ਨਾਲ ਸ਼ਰਾਬ ਨਾਲ ਇਹ ਲੁਭਾਉਣ ਦੀ ਕੋਸ਼ਿਸ਼ ਕਰਦੇ ਇਹਨਾਂ ਤੋਂ ਪਰਹੇਜ਼ ਕਰੋ ਵੋਟਾਂ ਕਿਹਦਾ ਭਵਿੱਖ ਬਚਾਉਣ ਲਈ ਥੋੜਾ ਨਾ ਜੀ ਵੀ ਪੰਨੀਤਕੌਰ ਦਾ ਭਵਿੱਖ ਬਚਾਉਣਾ ਆਪਾਂ ਦਾ ਕਾਂਗਰਸੀਆਂ ਦਾ ਭਵਿੱਖ ਬਚਾਉਣਾ ਦਾ ਆਕਾਲੀ ਦਾ ਭਵਿੱਖ ਬਚਾਉਣਾ ਇਹ ਭਵਿੱਖ ਤਾਂ ਆਪਣੇ ਬੱਚਿਆਂ ਦਾ ਬਚਾਉਣਾ ਪਾਣੀ ਆਪਾਂ ਇਹਨਾਂ ਦਾ ਭਵਿੱਖ ਬਚਾਉਣ ਲੱਗੇ ਆ ਜੀ ਕੈਪਟਨ ਅਵਿੰਦਰ ਸਿੰਘ ਨਿਕਲੇ ਕਿਉਂ ਨਹੀਂ ਬਾਹਰ ਫਿਰੇ ਜੀ ਉਹ ਤਾਂ ਕਹਿੰਦੇ ਹਸਪੀਟਲ ਹਸਪਤਾਲ ਚ ਨਹੀਂ ਜੀ ਮਤਲਬ ਹੁਣ ਪਤਾ ਨਹੀਂ ਰੱਬ ਜਾਣੇ ਮੈਂ ਤਾਂ ਹੈਰਾਨ ਆ ਕਿ ਉਹਨਾਂ ਦੀ ਪਤਨੀ ਇਲੈਕਸ਼ਨ ਲੜ ਰਹੀ ਹੈ ਉਹ ਪ੍ਰਚਾਰ ਲਈ ਨਹੀਂ ਆਏ ਔਰ ਫਿਰ ਮੈਨੂੰ ਉਹਨਾਂ ਦੀ ਪਤਨੀ ਦੇ ਹੈਰਾਨ ਆ ਕਿ ਅਪ ਘਰ ਵਾਲਾ ਹਸਪਤਾਲ ਚ ਹੋਵੇ ਤੇ ਉਹ ਵੋਟਾਂ ਮੰਗਦੇ ਫਿਰਦੇ ਨੇ ਜੀ ਗੱਲ ਸਮਝ ਤੋਂ ਬਾਹਰ ਹੈ ਰਿਸਪੌਂਸ ਬਹੁਤ ਅੱਛਾ ਹੈ ਜੀ ਔਰ ਅੱਜ ਆਖਰੀ ਦਿਨਾਂ ਕੈਂਪੇਨ ਦਾ ਤੇ ਲੱਗੇ ਹੋਏ ਆ ਅੱਜ ਮਸੀਹ ਭਾਈਚਾਰਨਾ ਮੀਟਿੰਗ ਕੀਤੀ ਆ ਇਹ ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਲਾਰੇ ਲਾਉਂਦੇ ਰਹੇ ਆ ਗ੍ਰਾਂਟਾਂ ਗ੍ਰਾਂਟਾਂ ਵੀ ਅਨਾਉਂਸ ਕਰਕੇ ਮੁਲਕੇ ਕੋ ਆਇਆ ਨਹੀਂ ਤੇ ਬਹੁਤ ਕਬਰਿਸਤਾਨ ਦਾ ਬੜਾ ਗੰਭੀਰ ਮਸਲਾ ਹੈ ਜੀ ਕਿ ਜਿਹੜਾ ਜਿਹਨੂੰ ਡੈਥ ਹੋ ਜਾਂਦੀ ਹੈ ਕਿਸੇ ਮੁਸੀਬਤਾਈ ਚਾਰ ਤੋਂ ਦਾਖਨੋਂ ਦੀ ਬਹੁਤ ਵੱਡੀ ਪ੍ਰੋਬਲਮ ਆ ਉਹ ਵੀ ਮਸਲਾ ਜਿਹੜਾ ਵਿਚਾਰਿਆ ਜੀ ਤੇ ਹੋਰ ਕੁਝ ਡਿਵੈਲਪਮੈਂਟ ਦੀਆਂ ਗੱਲਾਂ ਨੇ ਬਾਕੀ ਸਮਾਜ ਪ੍ਰਤੀ ਲੈ ਕੇ ਬਹੁਤ ਹਵੀਰ ਜਿਹੜੀਆਂ ਨੇ ਗੱਲਾਂ ਕੀਤੀਆਂ ਨੇ ਤੇ ਪਿੰਡਾਂ ਚ ਵੀ ਸ਼ਹਿਰ ਚ ਵੀ ਪਾਸੋਂ ਨਾਬੇ ਸਾਰੇ ਕਿਤੇ ਬਹੁਤ ਹੀ ਵਧੀਆ ਜਦੋਂ ਮੁੱਖ ਮੰਤਰੀ ਸਾਹਿਬ ਪਰਸੋਂ ਆਏ ਸੀਗੇ ਉਸ ਤੋਂ ਬਾਅਦ ਬਿਲਕੁਲ ਹੀ ਪਤਾ ਲੱਗ ਗਿਆ ਕਿ ਇੱਕ ਤਰ੍ਹਾਂ ਕੰਮ ਹੋ ਗਿਆ ਜੀ ਬਾਕੀ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਚਾਹੇ ਉਹ ਅਕਾਲੀ ਦਲ ਆ ਕਾਂਗਰਸ ਆ ਜਾਂ ਹੁਣ ਬੀਜੇਪੀ ਆਈ ਆ ਤੇ ਉਹ ਉਹ ਹੀ ਪੁਰਾਣੇ ਸਟਾਈਲ ਨਾਲ ਰਾਜਨੀਤੀ ਕਰਦੇ ਜੀ ਵੀ ਮੌਕੇ ਤੇ ਆ ਕੇ ਸ਼ਰਾਬ ਵੰਡੋ ਪੈਸਾ ਵੰਡੋ ਮੈਨੂੰ ਪਤਾ ਲੱਗਣ ਬੀਜੇਪੀ ਵਾਲੇ ਢੀਡਾਂ ਦੇ ਵਿੱਚ ਕਹਿੰਦੇ ਜਿਹੜਾ ਸਲਾਮ ਏਰੀਆ ਉੱਥੇ ਪੈਸਾ ਦੱਸੋ ਜੀ ਤੁਸੀਂ 10000 ਲੈ ਲਓ 20000 ਲੈ ਲਓ 50000 ਲੈ ਲਓ ਕਿ ਸਾਨੂੰ ਵੋਟ ਪਾ ਦਿਓ ਤੁਹਾਨੂੰ ਢੀਡਾਂ ਦੀ ਵੋਟ ਪਾ ਕੇ ਤੁਸੀਂ ਜਿੱਤ ਜਾ ਇਹ ਮਾਨਸਿਕਤਾ ਜਿਹੜੀ ਹੈ ਨਾ ਜੀ ਇਹ ਦੇਸ਼ ਲਈ ਬੜੀ ਖਤਰਨਾਕ ਹੈ ਸਮਾਜ ਲਈ ਵੀ ਬੜੀ ਖਤਰਨਾਕ ਹੈ ਮੈਂ ਬੇਨਤੀ ਕਰਦਾ ਕਿ ਜੇ ਕੋਈ ਇਦਾਂ ਦਾ ਬੰਦਾ ਆਉਂਦਾ ਨਾ ਤੁਹਾਨੂੰ ਤੁਹਾਨੂੰ ਕੋਈ ਨਸ਼ਾ ਬੰਦਦਾ ਪੈਸਾ ਬੰਦਦਾ ਤੇ ਨਸ਼ਾ ਨਾ ਲਓ ਤੁਸੀਂ ਪੈਸਾ ਜਿਹੜਾ ਪੜ ਕੇ ਜੇਬ ਚ ਪਾਓ ਔਰ ਫੈਸਲਾ ਜਿਹੜਾ ਤੁਸੀਂ ਕਰਨਾ ਉਹ ਉਹ ਮੌਜੂਦਾ ਸਰਕਾਰ ਜਿਹੜੀ ਹੈ ਭਗਵਾਨ ਜੀ ਸਰਕਾਰ ਬਹੁਤ ਸ਼ਾਨਦਾਰ ਕੰਮ ਕਰ ਰਹੀ ਹੈ ਤੁਸੀਂ ਆਮ ਆਦੀ ਪਾਰਟੀ ਦੇ ਹੱਕ 'ਚ ਫੈਸਲਾ ਕਰੋ ਔਰ ਤਿੰਨ ਸਾਲਾਂ ਲਈ ਹੋਰ ਪੈਨੇ ਸਰਕਾਰ ਦੀ ਤਾਂ ਜਿਹਨੀਆਂ ਸੁਵਿਧਾਵਾਂ ਆਮ ਆਦੀ ਪਾਰਟੀ ਸਰਕਾਰ ਨੇ 300 ਜੋਨਡ ਬਿਜਲੀ ਮਾਫ ਕਰਤੀ ਸਾਰਿਆਂ ਲਈ ਪੂਰੇ ਪੰਜਾਬ 'ਚ ਹਿੰਦੂ ਮੁ ਪੋਈ ਪੱਖ ਪਤ ਨਹੀਂ ਹੈਗਾ ਔਰ ਉਸ ਤੋਂ ਬਾਅਦ 45000 ਤੋਂ ਉੱਪਰ ਨੌਕਰੀਆਂ ਦੇ ਦਿੰਨੀਆਂ 2 ਸਾਲਾਂ ਦੇ ਵਿੱਚ ਫਿਰ ਕਿਸਾਨਾਂ ਦੇ ਖੇਤਾਂਾਂ ਤੱਕ ਨਹਿਰੀ ਪਾਣੀ ਜਿਹੜਾ ਅੱਜ ਤੱਕ ਅਦੇ ਆਇਆ ਹੀ ਨਹੀਂ ਸੀਗਾ ਜੀ ਆ ਉਹ ਦੁਬਾਰਾ ਹੋਣਾ ਸ਼ੁਰੂ ਹੋ ਗਿਆ ਕਿਸਾਨ ਦੇ ਖੇਤਾਂ 'ਚ ਵੀ ਬਿਜਲੀ ਮਾਫਾ ਘਰੇ ਵੀ ਬਿਜਲੀ ਮਾਫਾ ਪੰਨੀਤ ਕੌਰ ਜੀ 5 ਸਾਲ ਮੈਂਬਰ ਪਾਰਲੀਮੈਂਟ ਰਹੇ ਆ ਕਾਂਗਰਸ ਪਾਰਟੀ ਵੱਲੋਂ ਮੈਨੂੰ ਦੱਸੋ ਤੁਸੀਂ ਇੱਕ ਵੀ ਦੇਣ ਦੱਸੋ ਜੀ ਕਦੇ ਆਉਦੇ ਨਹੀਂ ਸੀ ਜਨਾਬੇ 'ਚ ਕੀ ਹੋਇਆ ਕਿ 6 ਮਹੀਨੇ ਬਾਅਦ ਸਾਲ ਬਾਅਦ ਪਹਿਲੇ ਮੈਂਬਰ ਪਾਰਲੀਮੈਂਟ ਲੱਗਦਾ 5 ਕਿਡੇ ਨਹੀਂ ਮਾਰੇ ਉਹਨਾਂ ਨੇ 5 ਸਾਲਾਂ 'ਚ ਸੋ ਇਹੋ ਜਿਹੇ politician ਤੋਂ ਬਚੋ ਇਹ ਰਵਾਇਤੀ politician ਜਿਹੜੇ ਹਨ ਬਹੁਤ ਖਰਾਬ ਇਹਨਾਂ ਦਾ ਸਿਸਟਮ ਹੈ ਇਹ ਮੌਕੇ ਤੇ ਆ ਕੇ ਪੈਸੇ ਨਾਲ ਸ਼ਰਾਬ ਨਾਲ ਇਹ ਲੁਭਾਉਣ ਦੀ ਕੋਸ਼ਿਸ਼ ਕਰਦੇ ਇਹਨਾਂ ਤੋਂ ਪਰਹੇਜ਼ ਕਰੋ ਔਰ ਆਮ ਆਦਮੀ ਪਾਰਟੀ ਔਰ ਗੈਨਿਕ ਪਾਰਟੀਆ ਔਰ ਸਾਡੇ ਵਰਗੇ ਨਾਨ ਪੋਲਿਟਿਕਲ ਬੰਦੇ ਕੈਨੇਡਾ ਦੀ ਮੈਂ ਪੀ ਆ ਰਾਂ ਸਾਰਾ ਕੁਝ ਛੱਡ ਕੇ ਇੱਥੇ ਕੰਮ ਕਰ ਰਹੇ ਹਾਂ ਜੀ ਤੇ ਵਿੱਚ ਆ ਗੱਲਾਂ ਤੇ ਵਿਚਾਰ ਹੋਣੀ ਚਾਹੀਦੀ ਹੈ ਨਾ ਕਿ ਆਪਾਂ ਧਰਮ ਦੀ ਗੱਲ ਕਰੋ ਨਾ ਕਿ ਆਪਾਂ ਜਾਤ ਪਾਤ ਦੀ ਗੱਲ ਕਰੋ ਅਗੇ ਪਾ ਪੈਸਾ ਵੰਡ ਕੇ ਸ਼ਰਾਬ ਵੰਡ ਕੇ ਵੋਟਾਂ ਵੋਟਾਂ ਲੈਣ ਦੀ ਕੋਸ਼ਿਸ਼ ਕਰੋ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਪਰ ਮੈਨੂੰ ਉਮੀਦ ਆ ਕਿ ਸਮਾਜ ਜਿਹੜਾ ਸੁਚੇਤ ਹੋ ਰਿਹਾ ਔਰ ਇਹਦੇ ਵਿੱਚ ਲੋਕ ਜਿਹੜੇ ਆ ਹੁਣ ਇੱਕ ਦਿਨ ਦਾ ਦਿਨ ਬਾਕੀ ਹੈ ਕੱਲ ਬ੍ਰੇਕ ਆ ਪਰਸ ਵੋਟਾਂ ਨੇ ਔਰ ਪੰਜਾਬ ਦੇ ਲੋਕ ਨਾਬਾ ਵਿਧਾਨ ਸਭਾ ਦੇ ਲੋਕ ਨਾਬਾ ਸ਼ਹਿਰ ਦੇ ਪਾਸੇ ਦੇ ਲੋਕ ਸਾਰੇ ਸਾਰੇ ਧਰਮਾਂ ਦੇ ਲੋਕ ਆਵਾਜ਼ ਦੀ ਪਾਰਟੀ ਨੂੰ ਪ੍ਰੈਫਰੈਂਸ ਦੇਣ ਕਰ ਵੋਟ ਕਰਨਗੇ ਪਰ ਉਹਨਾਂ ਚੋ ਕੋ ਕਹਿ ਰਹੇ ਨੇ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਮੋਦੀ ਮੋਦੀ ਹੋਈ ਪਈ ਐ ਕਿਵੇਂ ਕਹਿਣ ਨੂੰ ਤਾਂ ਜੋ ਮਰਜ਼ੀ ਕਹੋ ਪਰ ਜੇ ਤਾਂ ਕਸ਼ਮੀਰ ਕੰਨਿਆ ਕੁਮਾਰੀ ਕੀ ਜੀ ਇਹ ਤਾਂ ਕਹਿੰਦੇ ਸਾਰੀ ਦੁਨੀਆ 'ਚ ਮੋਦੀ ਮੋਦੀ ਕਹਿਣ ਨੂੰ ਕੀ ਜਾਂਦਾ ਕਹਿਣ ਨੂੰ ਮੈਨੂੰ ਯਾਦ ਆ ਮੈਂ 2015 'ਚ ਕੈਨੇਡਾ ਸੀਗਾ ਉੱਥੇ ਮੋਦੀ ਸਾਹਿਬ ਦਾ ਪ੍ਰੋਗਰਾਮ ਸੀ ਇਥੋਂ ਜਾ ਕੇ ਭਰ ਕੇ ਲੈ ਜਗੇ ਸੀ ਬੰਦੇ ਨਾਲ ਮੋਦੀ ਮੋਦੀ ਕਹਿਣ ਵਾਸਤੇ ਕਹਿਣ ਨੂੰ ਤਾਂ ਜੋ ਮਰਜ਼ੀ ਕਹੋ ਜੀ ਪਰ ਗਲਤ ਹੈ ਜਦੋਂ ਤੁਹਾਡੇ ਕੋਲ ਪਾਵਰ ਆ ਮੌਕਾ ਤੁਹਾਡੇ ਕੋਲੇ ਤੁਸੀਂ ਦੱਸੋ ਹਸਪੀਟ ਦਸੋ ਕਾਲਜ ਕਿੰਨੇ ਬਣਾਏ ਨੇ ਕਿੰਨੇ ਮੈਡੀਕਲ ਕਾਲਜ ਬਣਾਏ ਨੇ ਦੇਸ਼ਕ ਦੇਸ਼ ਜਗਰੀਬੀ ਲਗਾਤਾਰ ਵਧ ਰਹੀ ਹੈ ਦੇਸ਼ ਜਿਹੜਾ ਲਗਾਤਾਰ ਗਰੀਬੀ ਦੀ ਚਪੇੜ ਦੇ ਵਿੱਚ ਆ ਰਿਹਾ ਜੀ ਇਕਨੋਮੀ ਸਾਡੀ ਹਿੱਲੀ ਪਈ ਹੈ ਜੀ ਡੀਪੀ ਸਾਡੀ ਹਿੱਲੀ ਪਈ ਹੈ ਜੀ ਡਿਬੇਟ ਹੋਣੀ ਚਾਹੀਦੀ ਅਨਪਲਾਈ ਦੇ ਉੱਪਰ ਕਿ ਬੇਰੋਜ਼ਗਾਰੀ ਨੂੰ ਕਿਵੇਂ ਖਤਮ ਕੀਤਾ ਜਾਦਾ ਮੈਂਟੈਲਿਟੀ ਲੈਵਲ ਜਿਹੜਾ ਸਾਡਾ ਜਿਹੜਾ ਅਸੀਂ ਸਾਨੂੰ ਧਰਮ ਧਰਮੋਂ ਵੱਖਰਾ ਰਾਜਨੀਤੀ ਵੱਖਰੀ ਹੈ ਸਾਨੂੰ ਇਹਦੇ ਵਿੱਚ ਫਸਾਇਆ ਜਾਂਦਾ ਜੀ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕਰਕੇ ਅਲੱਗ-ਅਲੱਗ ਧਰਮਾਂ ਸਾਨੂੰ ਫਸਾ ਜਾਂਦਾ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਸਾਨੂੰ ਵੋਟਾਂ ਜਿਹੜੀਆਂ ਨੇ ਸਾਡੇ ਡਿਵੈਲਪਮੈਂਟ ਵਾਸਤੇ ਨੇ ਵੋਟਾਂ ਸਾਡੇ ਬੱਚਿਆਂ ਦਾ ਭਵਿੱਖ ਨੇ ਜੀ ਵੋਟਾਂ ਕਿਸੇ ਸੰਪਰਦਾਇ ਜਾਂ ਕਿਸੇ ਇੱਕ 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 ਵਿਅਕਤੀ ਵਿਸ਼ੇਸ਼ ਲਈ ਥੋੜਾ ਨੇ ਜੀ ਵੋਟਾਂ ਕਿਹਦਾ ਭਵਿੱਖ ਬਚਾਉਣ ਲਈ ਥੋੜਾ ਨੇ ਜੀ ਭੇਪਰਨੀਤ ਕੋਰ ਦਾ ਭਵਿੱਖ ਬਚਾਉਣਾ ਆਪਾਂ ਦਾ ਕਾਂਗਰਸੀਆਂ ਦਾ ਭਵਿੱਖ ਬਚਾਉਣਾ ਦਾ ਕਾਲੀਆਂ ਦਾ ਭਵਿੱਖ ਬਚਾਉਣਾ ਇਹ ਭਵਿੱਖ ਤਾਂ ਆਪਣੇ ਬੱਚਿਆਂ ਦਾ ਬਚਾਉਣਾ ਆਪਾਂ ਜੀ ਆਪਾਂ ਇਹਨਾਂ ਦਾ ਭਵਿੱਖ ਬਚਾਉਣ ਲੱਗੇ ਆ ਜੀ ਵੀ ਮੈਂ ਤਾਂ ਪੱਕਾ ਕਾਂਗਰਸੀਆਂ ਜੀ ਮੈਂ ਤਾਂ ਪੱਕਾ ਕਾਲੀਆਂ ਜੀ ਮੈਂ ਤਾਂ ਪੱਕਾ ਬੀਜੇਪੀ ਕੈਪਟਨ ਵਿੰਦਰ ਸਿੰਘ ਨਿਕਲੇ ਪਿਆ ਉਹਨੂੰ ਬਾਹਰ ਫੇਰੋ ਮੈਂ ਤਾਂ ਹੈਰਾਨ ਆ ਕਿ ਉਹਨਾਂ ਦੀ ਪਤਨੀ ਇਲیکشن ਲੜ ਰਹੀ ਹੈ ਉਹ ਪ੍ਰਚਾਰ ਲਈ ਨਹੀਂ ਆਏ ਔਰ ਫਿਰ ਮੈਨੂੰ ਉਹਨਾਂ ਦੀ ਪਤਨੀ ਦੇ ਹੈਰਾਨ ਆ ਕਿ ਅਪ ਘਰ ਵਾਲਾ ਹਸਪਤਾਲ ਚ ਰਵੇ ਤੇ ਉਹ ਵੋਟਾਂ ਮੰਗਦੇ ਫਿਰਦੇ ਨੇ ਜੀ ਗੱਲ ਸਮਝ ਤੋਂ ਬਾਹਰ ਹੋ ਗਈ ਕਿਸ ਤਰ੍ਹਾਂ ਦੇਖ ਦوں ਜੋ ਹੁਣ ਵੋਟਾਂ ਦਾ ਟਾਈਮ ਵੀ ਆ ਤੇ ਦੇ ਮਨ ਵੀ ਆ ਕੇ ਜਾਣੇ ਕਿਹੜੇ ਕਿਹੜੇ ਸਮੱਸਿਆ ਨੇ ਦੇਖੋ ਸਾਡੀ ਸਭ ਤੋਂ ਵੱਡੀ ਸਮੱਸਿਆ ਤਾਂ ਕਵਰਸਥਾਨ ਦੀ ਹੈ ਕਿਉਂਕਿ ਇੰਨਾ ਚਿਰ ਹੋ ਗਿਆ ਸਾਨੂੰ ਸਾਰੀਆਂ ਪਾਰਟੀਆਂ ਸਾਰੇ ਲੀਡਰ ਆਉਂਦੇ ਸਾਡੇ ਕੋ ਵੋਟਾਂ ਮੰਗਦੇ ਨੇ ਵੋਟਾਂ ਪਾਉਣੇ ਆ ਸੀ ਲੇਕਿਨ ਸਾਡਾ ਬੁੱਧਾ ਜਿਹੜਾ ਸਾਡਾ ਮਸਲਾ ਉੱਥੇ ਦਾ ਉੱਥੇ ਹੀ ਖੜਾ ਹੈ ਜਦੋਂ ਆਪਣੇ 크੍ਰਿਸਚਨ ਭਾਈਚਾਰੇ ਤੋਂ ਕਿਸੇ ਦੀ ਡੈਥ ਹੁੰਦੀ ਹੈ ਤਾਂ ਸਾਨੂੰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਜਗ੍ਹਾ ਨਾ ਹੋਣ ਕਰਕੇ ਕਈ ਵਾਰੀ ਉਸ ਲਾਸ਼ ਨੂੰ ਉਸ ਡੈੱਡ ਬੋਡੀ ਨੂੰ ਸਾਨੂੰ ਦਫਨਾਉਣ ਦੀ ਜਗ੍ਹਾ ਸਾਨੂੰ ਸੰਸਕਾਰ ਕਰਨਾ ਪੈਂਦਾ ਜਿਸ ਦੇ ਨਾਲ ਸਾਡੇ ਧਾਰਮਿਕ ਭਾਵਨਾਵਾਂ ਨੂੰ ਬੜੀ ਠੇਸ ਲੱਗਦੀ ਹੈ ਸੋ ਅੱਜ ਵੀ ਦੇਖੋ ਅਸੀਂ 25-30 ਸਾਲ ਹੋ ਗਏ ਇਸ ਮੁੱਦੇ ਨੂੰ ਉਠਾਉਂਦੇ ਉਠਾਉਂਦੇ ਲੇਕਿਨ ਕਿਸੇ ਨੇ ਸਾਡੇ ਇਸ ਮਸਲੇ ਨੂੰ ਹੱਲ ਨਹੀਂ ਕੀਤਾ ਸੋ ਅਸੀਂ ਅੱਜ ਇਹ ਮੁੱਦੇ ਉਹਨਾਂ ਦੇ ਸਾਹਮਣੇ ਉਠਾਏ ਨੇ ਉਹਨਾਂ ਨੇ ਬੜਾ ਭਰੋਸਾ ਦਿੱਤਾ ਹੈ ਕਿ ਅਸੀਂ ਜਲਦੀ ਹੀ ਇਸ ਮੁੱਦਿਆਂ ਨੂੰ ਇਹਨਾਂ ਮਸਲਿਆਂ ਨੂੰ ਜਿਹੜੇ ਤੁਹਾਡੇ ਧਾਰਮਿਕ ਮੁੱਦੇ ਨੇ ਔਰ ਪਹਿਲ ਦੇ ਆਧਾਰ ਤੇ ਇਹਨੂੰ ਹੱਲ ਕਰਾਂਗੇ ਧੰਨਵਾਦ